ਕੰਧਾਂ ਉੱਪਰ ਦੀ, ਗਰੇਲਾਂ ਉੱਪਰ ਦੀ ਸਪਲਾਈ ਕਰੀ ਜਾਂਦੇ ਸਾਰਾ ਮਾਲ। ਲੁੱਟ ਖੋਹ ਵਾਲਾ ਕੰਮ ਹੀ ਹੈ ਜੀ। ਹੁਣ ਜਿਹੜਾ ਭਾਵੇਂ 10 ਰੁਪਏ ਕਿਲੋ ਵਾਲੀ ਚੀਜ਼ ਭਾਵੇਂ 25-30 ਰੁਪਏ ਵੇਚੀ ਜਾਂਦੇ ਆ।
ਇੱਥੇ ਹੀ ਖਰੀਦਿਆ ਭਾਜੀ।
ਕੰਧ ਤੋਂ ਦੀ ਕਿਉਂ ਚੁੱਕਿਆ?
ਕੰਧ ਤੇ ਮੰਡੀ ਬੰਦ ਤਾਂ ਕਰਕੇ ਚੱਕਿਆ।
ਤਾਂ ਕਰਕੇ।
ਜਿਹੜਾ ਕੋਈ ਸੌਦਾ ਵੇਚੂਗਾ, ਉਹ ਤੇ ਕਾਰਵਾਈ ਕੀਤੀ ਜਾਊਗੀ, ਯੂਨੀਅਨ ਚੋਂ ਬਾਹਰ ਕੀਤਾ ਜਾਊਗਾ। ਪਰ ਨਹੀਂ, ਸ਼ਰਾਰਤੀ ਤੱਤ ਤੋਂ ਕੁਝ ਹੁੰਦੇ ਆ ਜੀ, ਨਹੀਂ ਹਟਦੇ।
ਤੁਸੀਂ ਆ ਕੇ ਆਪਦਾ ਦੱਸੋ ਵੀ ਇਹ ਮੰਡੀ ਬੰਦ ਹੋਣ ਤੋਂ ਬਾਵਜੂਦ ਕਿਉਂ ਮਾਲ ਵਿਕ ਰਿਹਾ ਹੈ?
ਪਰ ਫਿਰ ਵੀ ਇੱਕ ਪੰਚਾਇਤੀ ਤੌਰ ਤੇ ਜਿਹੜਾ ਕੋਈ ਉਹਨੂੰ ਕਿਹਾ ਜਾਊਗਾ, ਵਿਚਾਰ ਕਰਕੇ ਜਿਹੜਾ ਉਹਨੂੰ ਗੱਲਬਾਤ ਕਰਨੀ ਹੈ ਤਾਂ ਪੰਚਾਇਤੀ ਤੌਰ ਤੇ ਯੂਨੀਅਨ ਵੱਲੋਂ ਜ਼ਰੂਰ ਕਰਾਂਗੇ ਜੀ।
ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਬਹਾਦਰ ਸਿੰਘ ਜੀ।
ਕਾਹਦਾ ਕੰਮ ਕਰਦੇ ਹੋ?
ਮੈਂ ਆਟੋ ਚਲਾਉਣਾ ਜੀ।
ਆਟੋ ਚਲਾਉਣਾ?
ਹਾਂਜੀ।
ਤੇ ਹੋਲਸੇਲ ਮੰਡੀ ਤਾਂ ਅੱਜ ਬੰਦ ਆ, ਤੁਸੀਂ ਕਿਉਂ ਖੜੇ ਹੋ?
ਇਹ ਜੀ ਬਸ ਇਹ ਦੋ ਨੰਬਰ 'ਚ ਵਿਕੀ ਜਾਂਦਾ ਸੌਦਾ ਜੀ।
ਦੋ ਨੰਬਰ 'ਚ ਵਿਕੀ ਜਾਂਦਾ?
ਹਾਂ, ਇਹ ਹੁਣ ਮੰਡੀ ਬੰਦ ਕਰਕੇ ਵੀ ਤਾਂ ਵੀ ਸੌਦਾ ਵਿਕੀ ਜਾਂਦਾ ਇਹਨਾਂ ਦਾ।
ਗੇਟ ਤਾਂ ਬੰਦ ਆ, ਫਿਰ ਕਿੱਥੋਂ ਦੀ ਵੇਚਦੇ ਆ?
ਆਹ ਦੇਖੋ, ਉੱਪਰ ਦੀ ਸਪਲਾਈ ਕਰੀ ਜਾਂਦੇ ਆ।
ਕੰਧਾਂ ਉੱਤੋਂ ਦੀ?
ਕੰਧਾਂ ਉੱਪਰ ਦੀ, ਗਰੇਲਾਂ ਉੱਪਰ ਦੀ ਸਪਲਾਈ ਕਰੀ ਜਾਂਦੇ ਆ ਸਾਰਾ ਮਾਲ।
ਲੱਗਦਾ ਫਿਰ ਲੋਕਾਂ ਨੂੰ ਮਹਿੰਗੀ ਸਬਜ਼ੀ ਖਰੀਦਣੀ ਪੈਂਦੀ ਆ।
ਹਾਂ, ਇਹ ਫਿਰ ਹੁਣ ਲੁੱਟ ਖੋਹ ਵਾਲਾ ਕੰਮ ਹੀ ਹੈ ਜੀ। ਹੁਣ ਜਿਹੜਾ ਭਾਵੇਂ 10 ਰੁਪਏ ਕਿਲੋ ਵਾਲੀ ਚੀਜ਼ ਭਾਵੇਂ 25-30 ਰੁਪਏ ਵੇਚੀ ਜਾਂਦੇ ਆ।
ਅੱਜ ਉਹ ਹੜਤਾਲ ਕੀਤੀ ਹੋਈ ਹੈ।
ਹੜਤਾਲ ਨਹੀਂ, ਆੜ੍ਹਤੀਆ ਮਰ ਗਿਆ ਇਹਨਾਂ ਦਾ, ਆੜ੍ਹਤੀਆਂ ਦਾ ਭੋਗ ਹੈ।
रुपये किलो है।
80 रुपए किलो है। क्या है इसमें?
सेब।
सेब है। तो मिल रहा है आज?
मिल रहा है।
कहाँ से लिया ये?
अर्जुन से।
नहीं, अर्जुन कहाँ से? मंडी से ही लिया ये?
मंडी से, मंडी से।
अच्छा, कहाँ होलसेल मंडी है ये?
होलसेल।
ਮੰਡੀ ਤਾਂ ਬੰਦ ਆ, ਤੁਸੀਂ ਯਾਰ ਖਰੀਦ ਰਹੇ ਹੋ, ਕਿੱਥੋਂ ਲਿਆ ਹੈ?
ਇੱਥੇ ਹੀ ਖਰੀਦਿਆ ਭਾਜੀ।
ਕੰਧ ਤੋਂ ਦੀ ਕਿਉਂ ਚੁੱਕਿਆ?
ਕੰਧ ਤੇ ਮੰਡੀ ਬੰਦ ਤਾਂ ਕਰਕੇ ਚੱਕਿਆ।
ਤਾਂ ਕਰਕੇ ਦਿੱਤਾ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਅੱਛਾ, ਕਾਹਦਾ ਕੰਮ ਕਰਦੇ ਹੋ?
ਮੇਰਾ ਆੜ੍ਹਤ ਦਾ ਕੰਮ ਹੈ ਮੰਡੀ 'ਚ ਜੀ।
ਹੋਲਸੇਲ ਦਾ?
ਹੋਲਸੇਲ ਦਾ ਜੀ।
ਅੱਛਾ, ਅੱਜ ਕੀ ਕਾਰਨ ਹੋਇਆ ਜਿਹੜੀ ਮੰਡੀ ਬੰਦ ਕੀਤੀ ਹੈ?
ਆਪਣੇ ਇੱਕ ਆੜ੍ਹਤੀ ਐਸੋਸੀਏਸ਼ਨ ਵੱਲੋਂ ਅੱਜ ਮੰਡੀ ਅਨਾਉਂਸ ਕੀਤੀ ਹੋਈ ਸੀ ਬੰਦ ਦੀ, ਕਾਲ ਦਿੱਤੀ ਸੀ ਜੀ। ਉਹ ਆਪਣੇ ਆੜ੍ਹਤੀ ਡੈਥ ਹੋ ਗਈ ਸੀ ਕਿਸੇ ਦੀ, ਉਸ ਕਾਰਨ ਮੰਡੀ ਬੰਦ ਆ ਜੀ ਅੱਜ।
ਤੇ ਅੱਜ ਜਿਹੜਾ ਕੁਛ ਆੜ੍ਹਤੀ ਹੈ ਜਿਹੜਾ ਕੰਧਾਂ ਉੱਤੋਂ ਦੀ ਟਪਾ ਕੇ ਵੇਚੀ ਵੀ ਜਾਂਦੇ ਆ, ਕੀ ਕਾਰਨ ਆ ਉਹਦਾ, ਰੋਕ ਨਹੀਂ ਪਾ ਰਹੇ?
ਇਹਨਾਂ ਨੂੰ ਕਾਲ ਕੀਤੀ ਸੀ ਕੱਲ੍ਹ ਹੀ, ਸਭ ਨੂੰ ਮੈਸੇਜ ਭੇਜਿਆ ਜੀ ਵੀ ਆਪਾਂ ਕਿਸੇ ਨੇ ਸੌਦਾ ਨਹੀਂ ਵੇਚਣਾ, ਮੰਡੀ ਮੁਕੰਮਲ ਬੰਦ ਰੱਖਣੀ ਹੈ, ਵੀ ਜਿਹੜਾ ਕੋਈ ਸੌਦਾ ਵੇਚੂਗਾ ਉਹ ਤੇ ਕਾਰਵਾਈ ਕੀਤੀ ਜਾਊਗੀ, ਯੂਨੀਅਨ ਚੋਂ ਬਾਹਰ ਕੀਤਾ ਜਾਊਗਾ। ਪਰ ਨਹੀਂ, ਸ਼ਰਾਰਤੀ ਤੱਤ ਤੋਂ ਕੁਝ ਹੁੰਦੇ ਆ ਜੀ, ਨਹੀਂ ਹਟਦੇ।
ਇੱਕ ਇਹਦੇ ਬਾਰੇ ਕੋਈ ਮੀਡੀਆ 'ਚ ਕੋਈ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਵੀ ਜਾਣਕਾਰੀ ਦਿੱਤੀ ਗਈ ਵੀ ਭਾਈ ਜੇ ਕਿਸੇ ਨੇ ਖਰੀਦਣੀ ਆ ਪਹਿਲਾਂ ਖਰੀਦੇ?
ਤਕਰੀਬਨ ਜੀ ਜਿੰਨੇ ਵਪਾਰੀ ਮੰਡੀ 'ਚ ਆਉਂਦੇ ਆ ਮਾਲ ਲੈ ਕੇ, ਸਭ ਨੂੰ ਇਤਲਾਹ ਕੀਤੀ ਜਾਂਦੀ ਹੈ ਜੀ। ਜੇ ਕੋਈ ਇੱਕ ਅੱਧਾ ਰਹਿ ਜਾਂਦਾ, ਉਹ ਇੱਕ ਦੂਸਰੇ ਨੂੰ ਮੈਸੇਜ ਕਰ ਦਿੰਦੇ ਆ।
ਪਬਲਿਕ ਦੀ ਗੱਲ ਕਰਦੇ ਜੀ, ਪਬਲਿਕ।
ਪਬਲਿਕ ਨੂੰ ਕੋਈ ਮੈਸੇਜ ਨਹੀਂ ਕਨਵੇ ਹੋਇਆ ਜੀ।
ਕੀ नाम है आपका? नाम क्या है?
हाँ जी।
नाम तो बता दो, भाग क्यों रहे हो?
विकास मिश्रा।
किसके पास काम करते हो?
विकास मिश्रा।
हाँ, क्या काम करते हो?
आज छुट्टी पे है जी।
तो दीवार के ऊपर से क्यों टपा रहे?
नहीं, ये मंडी में है, चाय वाय पीना, छुट्टी पे है वैसे।
नहीं, जो दीवार के ऊपर की बेच रहे हैं।
दीवार पे तो बंदे टप रहे हैं, मैं भी खड़ा हूँ, कुछ नहीं।
ਹੁਣ ਫਰੂਟ ਵੇਚਿਆ ਕਿ ਰੇਟ ਗਏ ਤੁਹਾਡੇ?
फ्रूट मैं नहीं बेचा हूँ जी।
ਵੀਡੀਓ ਕੋਲੇ ਹੈਗੀ, ਝੂਠ ਬੋਲ ਰਿਹਾ।
नहीं, ये तो मैं खड़ा हूँ, वो बंदे आते जाते रहते, वही बंदे हैं जो डेली के
ਮੂਹਰੇ ਕਰੇਟ ਚੁਕਾਏ ਇੱਥੇ। ਉਹ ਉਹੀ ਤਾਂ ਉਹੀ
नहीं, आते
आते जाते हैं।
ਚੱਕੀ ਜਾਂਦਾ ਉਹ।
जाते दीवार के ऊपर की?
दीवार ही नहीं, जब बंद रहती है, गेट बंद, तो दीवार के ऊपर ही आ जाएंगे।
ਨਹੀਂ, ਦੀਵਾਰ ਤੇ ਉੱਪਰ ਦੀ ਤਾਂ ਆਉਂਦੇ ਆ ਕਿ ਫਰੂਟ ਚੱਕ ਕੇ ਲੈ ਜਾਂਦੇ ਆ ਜੀ।
फ्रूट चक्के उनका माल पड़ा था, कल ले गए उन चक्के।
अच्छा।
ਬਣਾ ਤੇ ਤੁਸੀਂ ਰਹੇ ਸੀਗਾ, ਸਾਡੀ ਵੀਡੀਓ ਸਾਡੇ ਕੋਲੇ।
हाँ नहीं, थोड़ी सी कहे मदद कर दो तो मदद कर दिया थोड़ी सी।
नहीं, जब आड़तियों ने किया, मना किया होगा अभी नहीं लेना, तो फिर क्यों गया?
नहीं, मैं तो मंडी माल बेचने थोड़ी आया हूँ, वो तो मैं खड़े थे, वो जो मदद कर दी है।
हाँ, तो सारी लेबर इतनी क्या कर रही है?
लेबर सारी अपने अपने काम कर रहे हैं बाहर।
नहीं, अंदर मंडी में। ਹਾਂਜੀ, ਕੀ ਨਾਮ ਹੈ ਜੀ ਤੇ ਕੀ ਪੋਸਟ ਹੈ ਤੁਹਾਡੀ?
ਜੀ, ਕੁਲਵਿੰਦਰ ਸਿੰਘ ਜੀ, ਮੰਡੀ ਸੁਪਰਵਾਈਜ਼ਰ।
ਅੱਜ ਮੰਡੀ 'ਚ ਕੰਮ ਚੱਲ ਰਿਹਾ ਜੀ?
ਨਹੀਂ ਸਰ, ਇਹਨਾਂ ਨੇ ਮੰਡੀ ਯੂਨੀਅਨ ਲੈਵਲ ਤੇ ਬੰਦ ਕੀਤੀ ਹੋਈ ਹੈ ਜੀ। ਜੇ ਕਿ ਮਾਲ ਆਊ ਤਾਂ ਅਸੀਂ ਚੜਾਵਾਂਗੇ ਜੀ ਰਜਿਸਟਰ ਤੇ, ਜੇ ਕੋਈ ਮਾਲ ਆਉਂਦਾ ਤਾਂ ਅਸੀਂ ਸਾਡੇ ਕੋਲ ਨੋਟ ਹੋਊਗਾ ਜੀ।
ਜਿਹੜਾ ਅੱਜ ਉਹਨਾਂ ਵੱਲੋਂ ਮਾਲ ਵੇਚਿਆ ਜਾ ਰਿਹਾ ਫਿਰ ਉਹਦਾ ਕਿਵੇਂ ਕੀਤਾ ਜਾ ਰਿਹਾ?
ਉਹਦੀ ਫੀਸ ਆਏਗੀ ਜੀ।
ਠੀਕ ਹੋਏਗੀ?
ਹਾਂਜੀ।
ਨਹੀਂ, ਫਿਰ ਕਿਵੇਂ ਪਤਾ ਲੱਗੇਗਾ? ਉਹਨਾਂ ਨੂੰ ਤਾਂ ਦੀਵਾਰਾਂ ਤੋਂ ਦੀ ਵੇਚਦਾ, ਗੇਟ ਬੰਦ ਕੀਤਾ ਹੋਇਆ।
ਨਹੀਂ ਸਰ, ਉਹ ਸਾਡੇ ਕੋਲ ਨੋਟ ਹੁੰਦਾ ਨਾ ਜੀ, ਸਾਡੇ ਰਜਿਸਟਰ ਤੇ ਨੋਟ ਹੁੰਦਾ, ਜੇ ਕੋਈ ਆਊਗਾ, ਜਿਵੇਂ ਆ ਗੱਡੀਆਂ ਆਈਆਂ, ਕੋਈ ਇੱਥੇ ਗੱਡੀ ਆਈ ਹੈ ਜੀ, ਉਧਰ ਗੱਡੀ ਖੜੀ ਹੈ ਇੱਕ, ਇਹ ਅਸੀਂ ਨੋਟ ਕਰਾਂਗੇ ਨਾਲੇ ਉਹਨਾਂ ਨੂੰ।
ਦੀਵਾਰਾਂ ਦੇ ਉੱਪਰ ਦੀ ਆਪਾਂ ਇੱਕ ਨੰਬਰ ਦਾ ਕੰਮ ਕਿਵੇਂ ਕਹਿ ਸਕਦੇ ਹਾਂ, ਜਦੋਂ ਗੇਟ ਖੋਲ ਕੇ ਵੇਚਣ, ਜਿਹੜਾ ਵੇਚਣਾ ਦੀਵਾਰ ਦੇ ਉੱਪਰ ਦੀ ਵੇਚਿਆ ਜਾ।
ਨਹੀਂ, ਉਹ ਨਾ ਇਹ ਦੀਵਾਰ 'ਚ ਮੰਨਦਾ, ਉਹ ਇੱਕ ਮਤਲਬ ਅਮਰੂਦ ਲੈ ਕੇ ਆਇਆ ਸੀਗਾ ਇੱਕ ਬੰਦਾ, ਉਹ ਕਹਿੰਦਾ ਮੈਨੂੰ ਪਤਾ ਨਹੀਂ ਸੀ ਮੰਡੀ ਬੰਦ ਹੈ, ਉਹਨੇ ਇਸ ਕਰਕੇ ਬਾਹਰ ਲਾ ਲਿਆ।
ਨਹੀਂ,
ਇਹਨਾਂ ਰਜਿਸਟਰ ਤੇ ਉਹ ਚੜਾਇਆ ਹੋਊ।
ਨਹੀਂ, ਅੰਦਰੋਂ ਬਾਹਰ ਗਿਆ ਜੀ, ਅੰਦਰੋਂ ਬਾਹਰ ਜਾ
ਹੈ।
ਖਰੀਦ ਕੇ ਲਗਾਇਆ।
ਰਿਹਾ, ਖਰੀਦ ਖਰੀਦ ਕੇ ਜਾ ਰਿਹਾ ਬਾਹਰ।
ਸਾਡੇ ਕੋਲ ਲੋਕਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਅੱਜ ਖਰੀਦਿਆ। ਫਿਰ ਸਾਰੇ ਕਿਉਂ ਨਹੀਂ ਵੇਚਦੇ ਜੇ ਇੱਕ ਕਿਉਂ ਵੇਚ ਰਿਹਾ?
ਅੱਛਾ ਜੀ। ਨਹੀਂ, ਇਹ ਤਾਂ ਫਿਰ ਇਹਨਾਂ ਯੂਨੀਅਨ ਲੈਵਲ ਤੇ ਗੱਲ ਕਰਨਾ ਹੀ ਵੀ ਇੱਕ ਬੰਦਾ ਬਾਹਰ ਕਿਉਂ ਯੂਨੀਅਨ ਤੋਂ। ਸਾਡੇ ਵੱਲੋਂ ਕੋਈ ਮੰਡੀ ਬੰਦ ਨਹੀਂ, ਸਾਡੇ ਵੱਲੋਂ ਮੰਡੀ ਨਹੀਂ ਬੰਦ ਜੀ। ਸਾਡੇ ਵੱਲੋਂ ਤਾਂ ਮੰਡੀ, ਹਾਂ, ਸਾਡੇ ਵੱਲੋਂ ਵੇਚ ਸਕਦੇ ਆ ਜੀ, ਸਾਡੇ ਵੱਲੋਂ ਕੋਈ ਨਹੀਂ, ਸਾਨੂੰ ਤਾਂ ਫੀਸ ਹੀ ਆਉਣੀ ਹੈ ਜੀ।
ਇਹ ਵੇਚ ਸਕਦੇ ਤੁਹਾਡੇ ਵੱਲੋਂ?
ਸਾਡੇ ਵੱਲੋਂ ਮੰਡੀ 'ਚ ਐਤਵਾਰ ਨੂੰ ਵੀ ਵੇਚ ਸਕਦਾ ਬੰਦਾ, ਵੇਚਣਾ ਹੋਵੇ ਤਾਂ।
ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੈਂ ਮਹਿੰਦਰ ਕੁਮਾਰ, ਸਰਪ੍ਰਸਤ ਆੜ੍ਹਤੀ ਐਸੋਸੀਏਸ਼ਨ ਸਬਜ਼ੀ ਮੰਡੀ ਬਠਿੰਡਾ।
ਇੱਕ ਅੱਜ ਮੰਡੀ ਵਿੱਚ ਜਿਹੜਾ ਤੁਹਾਡੇ ਵੱਲੋਂ ਜਾਂ ਯੂਨੀਅਨ ਵੱਲੋਂ ਕਹਿੰਦੇ ਬੰਦ ਕਰਨ ਦਾ ਕੀਤਾ ਸੀ, ਮਤਾ ਪਾਸ ਕੀਤਾ ਸੀ, ਪਰ ਕੁਝ ਆੜ੍ਹਤੀਆਂ ਵੱਲੋਂ ਫਰੂਟ ਵੇਚੇ ਜਾ
ਦੇਖੋ, ਸਾਡੇ ਘੱਟ ਤੋਂ ਘੱਟ ਵੀ 30 ਸਾਲਾਂ ਤੋਂ ਜਾਂ 25 ਸਾਲਾਂ ਤੋਂ ਇੱਕ ਪ੍ਰਥਾ ਚੱਲ ਰਹੀ ਹੈ ਵੀ ਕੋਈ ਆੜ੍ਹਤੀ ਦੀ ਵੀ ਡੈਥ ਹੁੰਦੀ ਹੈ, ਜਿਹੜਾ ਆੜ੍ਹਤ ਦਾ ਕੰਮ ਬਠਿੰਡਾ ਸਬਜ਼ੀ ਮੰਡੀ 'ਚ ਫਰੂਟ ਮੰਡੀ ਕਰੇ ਜਾਂ ਸਬਜ਼ੀ ਮੰਡੀ 'ਚ ਕਰੇ, ਇੱਕ ਸਾਡੇ ਪ੍ਰਥਾ ਚੱਲ ਰਹੀ ਹੈ ਵੀ ਅਸੀਂ ਉਹਦੇ ਭੋਗ ਵਾਲੇ ਦਿਨ ਮੰਡੀ ਬੰਦ ਕਰਦੇ ਹਾਂ। ਵੈਸੇ ਤਾਂ ਮੈਕਸਿਮਮ ਐਤਵਾਰ ਭੋਗ ਆਉਂਦੇ ਆ, ਕੋਈ ਭੋਗ ਹੁੰਦਾ ਹੈ ਵਰਕਿੰਗ ਡੇ 'ਚ ਆ ਜਾਂਦਾ ਹੈ, ਤਾਂ ਅਸੀਂ ਇੱਕ ਉਹਨੂੰ ਸ਼ਰਧਾਂਜਲੀ ਤੌਰ 'ਤੇ ਮੰਡੀ ਬੰਦ ਕਰਦੇ ਹਾਂ, ਪਰ ਸਾਡੀ ਕੋਈ ਟਰਮਸ ਕੰਡੀਸ਼ਨ ਨਹੀਂ ਉੱਪਰੋਂ ਵੀ ਆਹ ਕਰਨਾ ਹੀ ਕਰਨਾ ਹੈ। ਅਸੀਂ ਇੱਕ ਸਹਾਨੁਭੂਤੀ ਤੌਰ 'ਤੇ ਅਸੀਂ ਮੰਡੀ ਬੰਦ ਕਰਦੇ ਹਾਂ ਵੀ ਇੱਕ ਸਾਡਾ ਆੜ੍ਹਤੀ ਸਾਡੇ ਜੋ ਵਿਧਾਇਕ, ਉਹਨਾਂ 50-55 ਸਾਲਾਂ ਤੋਂ ਕੰਮ ਕਰ ਰਹੇ ਸੀ ਮੰਡੀ 'ਚ, ਉਹ ਬਿਮਾਰ ਸੀ 2-3 ਸਾਲਾਂ ਤੋਂ, ਲੇਕਿਨ ਕੱਲ੍ਹ ਪਰਸੋਂ ਅਲਵਿਦਾ ਕਹਿ ਗਏ ਸਬਜ਼ੀ ਮੰਡੀ ਦੇ ਆੜ੍ਹਤੀਆਂ ਨੂੰ, ਤਾਂ ਉਸ ਦੇ ਵਿੱਚ ਚਾਲੇ ਅਸੀਂ ਸ਼ਰਧਾਂਜਲੀ ਤੌਰ 'ਤੇ ਅੱਜ ਮੰਡੀ ਬੰਦ ਕੀਤੀ ਸੀ, ਜਿਹਦੇ ਵਿੱਚ ਸਬਜ਼ੀ ਮੰਡੀ ਮੁਕੰਮਲ ਬੰਦ ਹੈ ਔਰ ਜਿਹੜੀ ਫਰੂਟ ਮੰਡੀ ਹੈ, ਫਰੂਟ ਮੰਡੀ ਵੀ ਬੰਦ ਸੀ। ਉਹ 'ਚ ਇੱਕ ਬੰਦੇ ਦਾ ਸਾਨੂੰ ਪਤਾ ਲੱਗਿਆ ਵੀ ਉਸ ਬੰਦੇ ਨੇ ਕੋਈ ਅਮਰੂਦ ਜਾਂ ਕੀਨੋ ਆਇਆ ਕੋਈ ਵੇਚਿਆ। ਉਹਦੇ ਵਿੱਚ ਅਸੀਂ ਇਹ ਹੈ ਵੀ ਫਰੂਟ ਮੰਡੀ ਵੈਸੇ ਐਸੋਸੀਏਸ਼ਨਾਂ ਦੋਨੋਂ ਅਲੱਗ-ਅਲੱਗ ਨੇ, ਫਰੂਟ ਮੰਡੀ ਦਾ ਪ੍ਰਧਾਨ ਵੱਖਰਾ, ਸਬਜ਼ੀ ਮੰਡੀ ਦਾ ਪ੍ਰਧਾਨ ਵੱਖਰਾ।
ਪਰਸੋਂ ਪਹਿਲਾਂ ਛੁੱਟੀ ਦੀ ਪ੍ਰੋਬਲਮ ਆਈ ਸੀ ਵੀ ਛੁੱਟੀ ਨਹੀਂ ਕਰਨੀ ਚਾਹੀਦੀ, ਪਰ ਅਸੀਂ ਕਿਹਾ ਵੀ 40-45 ਸਾਲ ਹੋ ਗਏ ਮੰਡੀ ਦੇ ਵਿੱਚ ਚੱਲਦਿਆਂ ਨੂੰ, ਜਦੋਂ ਵੀ ਇਹ ਆਉਂਦਾ ਅਸੀਂ ਕਰਦੇ ਹਾਂ। ਚਲੋ ਪ੍ਰਧਾਨ ਜੀ ਨੂੰ ਕੋਈ ਕੰਮ ਪੈ ਗਿਆ ਸੀ, ਚਲੇ ਗਏ। ਤਾਂ 15-20 ਆੜ੍ਹਤੀ ਉੱਥੇ ਹੋਰ ਇਕੱਠੇ ਹੋਏ, ਜਿਹੜੇ ਸਾਡੇ ਪੁਰਾਣੇ ਆੜ੍ਹਤੀਏ ਤੇ ਮੌਜੂਦਾ ਜਿਹੜੇ ਮੰਡੀ 'ਚ ਬੈਠੇ ਸਨ। ਉਹਨਾਂ ਨੂੰ ਜਦੋਂ ਪੁੱਛਿਆ ਗਿਆ, ਉਹ ਕਹਿੰਦੇ ਵੀ ਮੰਡੀ ਤਾਂ ਜਦੋਂ ਇੰਨੇ ਪੁਰਾਣੇ ਆੜ੍ਹਤੀਏ ਦੀ ਡੈਥ ਹੋਈ ਹੈ ਤਾਂ ਆਪਾਂ ਨੂੰ ਇਹ ਮੰਡੀ ਬੰਦ ਕਰਨੀ ਚਾਹੀਦੀ ਹੈ। ਅਸੀਂ ਉਸ ਬਿਹਾਫ ਤੇ ਪਰਸੋਂ ਆਪਦਾ ਲਿਖ ਕੇ, ਸੈਕਟਰੀ ਸਾਹਿਬ ਰੁਸ਼ਨ ਗਿਆਨਾ ਜੀ ਵੀ ਸੀਗੇ, ਇੰਦਰਜੀਤ ਤੇ ਆਪਣੇ ਜਿਹੜੇ ਵਾਈਸ ਪ੍ਰਧਾਨ ਹੈ ਕਾਕੂ ਵਰਮਾ ਔਰ ਨੀਟਾ ਜੋ ਚੇਅਰਮੈਨ ਨੇ, ਇਹ ਸਾਰੇ ਇਕੱਠੇ ਹੋ ਕੇ ਅਸੀਂ ਇਹ ਮਤਾ ਪਾਤਾ ਸੀ ਵੀ ਮੰਡੀ ਬੰਦ ਰੱਖਾਂਗੇ ਤੇ ਸਾਡੀ ਸਬਜ਼ੀ ਮੰਡੀ ਕੰਪਲੀਟ ਬੰਦ ਵੀ ਹੈ। ਫਰੂਟ ਮੰਡੀ ਵਾਲਿਆਂ ਨੇ ਇੱਕ ਨੇ ਹਰਕਤ ਕੀਤੀ ਹੈ। ਅਸੀਂ ਉਹਦੇ 'ਚ ਲਿਖਤਾ ਸੀ ਮਤੇ 'ਚ ਵੀ ਜੇ ਕੋਈ ਤੋਂ ਪਿਛਲੀ ਵਾਰੀ ਇੱਕ ਛੁੱਟੀ ਕੀਤੀ ਤਾਂ ਕੁਝ ਬੰਦੇ ਨੇ ਸੌਦੇ ਵੇਚੇ ਸੀ ਫਰੂਟ ਵਾਲੇ ਪਾਸੇ। ਸਬਜ਼ੀ ਵਾਲੇ ਪਾਸੇ ਤਾਂ ਸਾਡੀ ਕੰਪਲੀਟ ਬੰਦ ਅੱਜ ਨਹੀਂ, 30-35 ਸਾਲਾਂ ਤੋਂ ਕੰਟੀਨਿਊ ਚੱਲ ਰਹੀ ਹੈ। ਜੇ ਕੋਈ ਵੀ, ਭਾਵੇਂ ਉਹ ਕਿਸਾਨ ਯੂਨੀਅਨ ਦੀ ਹੜਤਾਲ ਆ ਜੇ, ਭਾਵੇਂ ਸ਼ਰਧਾਂਜਲੀ ਕੋਈ ਆ ਜੇ ਜਾਂ ਕੁਛ ਆ ਜੇ, ਅਸੀਂ ਮੰਡੀ ਬੰਦ ਕੀਤੀ ਤਾਂ ਬੰਦ ਹੀ ਹੁੰਦੀ ਹੈ। ਐਸ ਕੀ ਵਾਰੀ ਵੀ ਮੰਡੀ ਸਾਰੀ ਬੰਦ ਪਈ ਹੈ। ਫਰੂਟ ਮੰਡੀ ਵਾਲਿਆਂ ਨੂੰ ਕੱਲ੍ਹ ਕਿਹਾ, ਭਾਈ ਤੁਸੀਂ ਮੰਡੀ ਬੰਦ ਰੱਖਿਆ ਜੇ, ਤੁਸੀਂ ਇਹ ਨਾ ਹੋਵੇ ਪਿਛਲੀ ਛੁੱਟੀ ਤੇ ਤੁਸੀਂ ਕੁਛ ਬੰਦਿਆਂ ਨੇ ਵੇਚਤਾ। ਉਹ ਕਹਿੰਦੇ ਉਹਨਾਂ ਨੇ ਵੀ ਦੇਖੋ ਜਿਹੜਾ ਸੋਨੂ ਪ੍ਰਧਾਨ ਤਾਂ ਵੈਸੇ ਹੈਗਾ ਉੱਥੇ, ਤਲਵਿੰਦਰ ਉਹ ਬਾਹਰ ਗਿਆ ਹੋਇਆ ਸੀ, ਜਿਹੜਾ ਸੋਨੂ ਹੈ ਚੇਅਰਮੈਨ ਹੈ, ਸੋਨੂ ਨਵੀਨ ਸੋਨੂ ਹੈ ਨਾਂ ਉਹਦਾ, ਉਹ ਚੇਅਰਮੈਨ ਹੈ ਫਰੂਟ ਮੰਡੀ ਦਾ। ਉਸ ਬੰਦੇ ਨੇ ਬਕਾਇਦਾ ਵਾਇਸ ਮੈਸੇਜ ਵੀ ਪਾਇਆ, ਗਰੁੱਪ 'ਚ ਮੈਸੇਜ ਪਾਇਆ ਵੀ ਜੇ ਸਬਜ਼ੀ ਮੰਡੀ ਬੰਦ ਹੈ, ਕੋਈ ਫਰੂਟ ਕੋਈ ਸਬਜ਼ੀ ਨਹੀਂ ਵਿਕੂਗੀ। ਅਗਰ ਕੋਈ ਫਰੂਟ ਵੇਚਦਾ ਹੈ ਤਾਂ ਉਹਦੇ ਤੇ ਸੋਸ਼ਲ ਬਾਈਕਾਟ ਕੀਤਾ ਜਾਏਗਾ ਔਰ ਲੱਗਦਾ ਯੂਨੀਅਨ ਬੁਲਾ ਕੇ, ਦੇਖੋ ਇਹ ਕਾਨੂੰਨ ਤਾਂ ਕੋਈ ਹੈ ਨਹੀਂ, ਪੰਚਾਇਤੀ ਫੈਸਲੇ ਹੁੰਦੇ ਆ, ਕਾਨੂੰਨ ਨਹੀਂ ਕੁਛ ਇਹਦੇ ਵਿੱਚ ਕਰ ਸਕਦਾ। ਪੰਚਾਇਤੀ ਫੈਸਲੇ 'ਚ ਜੋ ਪੰਚਾਇਤ ਉਹਦੇ ਖਿਲਾਫ ਕਰੂਗੀ, ਕਰਾਂਗੇ।